ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਪਟਿਆਲਾ ਫਾਟਕ ਵਾਲਾ ਪੁਲ ਹੋਇਆ ਚਾਲੂ, ਰਾਹਗੀਰਾਂ ਨੂੰ ਬੰਦ ਫਾਟਕਾਂ ਤੋਂ ਮਿਲੀ ਮੁਕਤੀ। ਬਠਿੰਡਾ ਦਾ ਪਟਿਆਲਾ ਫਾਟਕ ਦਾ ਪੁਲ ਹੋਇਆ ਚਾਲੂ ਅਤੇ ਰਾਹਗੀਰਾਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਛਾ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਮਨਪ੍ਰੀਤ ਬਾਦਲ ਨੇ ਬਹੁਤ ਵਧੀਆ ਕੰਮ ਕੀਤਾ ਹੈ ਅਤੇ ਵਿੱਚ ਆਉਣ ਵਾਸਤੇ ਲੋਕਾਂ ਨੂੰ ਬੜੀਆਂ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਹਰ ਵਕਤ 24 ਘੰਟੇ ਫਾਟਕ ਬੰਦ ਰਹਿੰਦੇ ਸਨ ਅਤੇ ਲੋਕਾਂ ਨੂੰ ਆਉਣਾ ਜਾਣਾ ਬੜਾ ਮੁਸ਼ਕਿਲ ਹੁੰਦਾ ਸੀ। ROSHNI PUNJAB DI ਤੋਂ ਬਠਿੰਡਾ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਕੀ ਕਹਿਣਾ ਚਾਹੁੰਦੇ ਜਿਹੜਾ ਪੁਲ
ਮੇਰਾ ਨਾਮ ਵੀ ਰੁਦਾਸ਼ ਕੁਮਾਰ ਹੈ।
ਪੁਲ ਚੱਲ ਪਿਆ, ਕਿੰਨੀ ਕੀ ਖੁਸ਼ੀ ਹੈ?
ਹੂੰ ਬਹੁਤ ਖੁਸ਼ੀ ਹੈ ਵੀਰ, ਦਿਲੋਂ ਖੁਸ਼ੀ ਹੈ। ਬਹੁਤ ਧੰਨਵਾਦ ਆ ਸਰਕਾਰਾਂ ਦੇ, ਠੀਕ ਹੈ। ਜਿਹੜਾ ਮਨਪ੍ਰੀਤ ਸਿੰਘ ਬਾਦਲ ਜਿਹੜੀ ਨੁਹਾਰ ਸਾਨੂੰ ਦੇ ਗਏ ਹੈ, ਇਹ ਸਾਰੀ ਉਮਰ ਨਹੀਂ ਸਾਨੂੰ ਭੁੱਲ ਜਾਊਗੀ। ਅਸੀਂ ਜਿੰਨੇ ਮਤਲਬ ਇੰਨੀ ਪਰੇਸ਼ਾਨੀ ਸੀ ਫਾਟਕਾਂ ਕਰਕੇ, ਸਾਨੂੰ ਹਰੇਕ ਚੀਜ਼ ਦੀ ਪਰੇਸ਼ਾਨੀ ਸੀ, ਸਾਨੂੰ ਦਿੱਕਤਾਂ ਦੀ ਬਾਜ਼ਾਰ ਆਉਣਾ ਜਾਣਾ, ਸਾਡਾ ਰੋਜ਼ ਜਾਣਾ ਜਾਣਾ, ਸਾਡੀ ਕਿਉਂ ਮੀਡੀਅਮ ਕਲਾਸ ਅਸੀਂ, ਸਾਨੂੰ ਦਿੱਕਤਾਂ ਵੀ ਸਾਡਾ ਡੇਲੀ ਦਾ ਮਤਲਬ ਅਪ ਡਾਊਨ ਸੀ, ਤੇ ਆਉਣਾ ਜਾਣਾ ਸਾਨੂੰ ਲੱਗਿਆ ਰਹਿੰਦਾ ਸੀ ਤੇ ਸਾਨੂੰ ਬਹੁਤ ਪਰੇਸ਼ਾਨੀ ਹੈ, ਲੇਕਿਨ ਹੁਣ ਸਾਨੂੰ ਰਾਹਤ ਮਿਲੀ ਹੈ, ਇੰਨੀ ਵੱਡੀ ਰਾਹਤ ਮਿਲੀ ਹੈ, ਬਸ ਸ਼ੁਕਰੀਆ ਕਰਦੇ ਹਾਂ ਅਸੀਂ ਸਰਕਾਰਾਂ ਦਾ।
ਕਿਤੇ ਕਿਤੇ ਆਪਾਂ ਗੱਲ ਕਰੀਏ ਕਿ ਐਮਸੀ ਸਾਹਿਬ ਵੱਲੋਂ ਪੁਰਜ਼ੋਰ ਸਹਿਯੋਗ ਦਿੱਤਾ ਜਾਂਦਾ ਸੀ, ਫਾਟਕਾਂ ਤੋਂ ਜਿਹੜਾ ਟ੍ਰੈਫਿਕ ਉਹ ਵੀ ਟਪਾਇਆ ਜਾਂਦਾ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਵੱਲੋਂ ਇਹ ਸਾਰੇ ਕਾਰਜ ਖੁਦ ਖੜ ਕੇ ਕੀਤੇ ਗਏ ਨੇ?
ਹੂੰ। ਦੇਖੋ ਵੀਰ ਜੀ, ਦੇਖੋ ਉਹਨਾਂ ਐਮਸੀਆਂ ਸਾਹਿਬ ਦਾ ਤਾਂ ਅਸੀਂ ਬਹੁਤ ਜ਼ਿਆਦਾ ਸ਼ੁਕਰੀਆਨਾ ਕਰਦੇ ਹਾਂ, ਕਿਉਂ ਪਲ ਪਲ ਘੜੀ 'ਚ ਜਦੋਂ ਕੋ ਥੋੜ੍ਹੀ ਥੋੜ੍ਹੀ ਦੇਖੋ ਇਹ ਫਾਟਕ ਪੁਲ ਦਾ ਕੰਮ ਹੈ ਸੀ ਵੀ ਅੱਜ ਉਰੋਂ ਪੀਸ ਅੱਜ ਉਰੋਂ ਤਿਆਰ ਕਰ ਰਹੇ ਆ ਤੇ ਉਰੋਂ ਬੰਦ ਕਰਤਾ ਰਹਾ ਤੇ ਉਹਨੇ ਸਾਨੂੰ ਸਾਰਾ ਬਲੋਕ ਕਰਦੇ ਸੀ। ਉਹ ਔਰ ਫਾਟਕ ਕੰਮ ਚੱਲਦਾ ਸੀ, ਰੇਲਵੇ ਦਾ ਕੰਮ ਸੀ ਵੀ ਕਿਸੇ ਨੂੰ ਹਾਨੀ ਨਾ ਹੋਵੇ ਤੇ ਇਸ ਕਰਕੇ ਉਹ ਆਪਦੀ ਸੇਫਟੀ ਵਰਤਦੇ ਸੀ ਰੇਲਵੇ ਵਾਲੇ। ਲੇਕਿਨ ਐਮਸੀ ਸਾਹਿਬ ਦੀ ਅਸੀਂ ਸ਼ੁਕਰੀਆ ਕਰਦੇ ਹਾਂ, ਉਹ ਥੋੜਾ ਸਾਨੂੰ ਰਾਹ ਕੱਢ ਕੇ ਦਿੰਦੇ ਸੀ, ਕਿਤੋਂ ਵੀ ਹੋਵੇ, ਜਿਵੇਂ ਰੇਲਵੇ ਤੋਂ ਲਾ ਲਓ ਜਾਂ ਕਮੇਟੀ ਤੋਂ ਲਾ ਲਓ, ਵੀ ਉਹਨਾਂ ਦੀ ਇਹ ਵੀ ਸਾਨੂੰ ਥੋੜਾ ਜਿਹਾ ਰਾਹ ਕੱਢਦੇ ਸੀ, ਸਾਨੂੰ ਆਉਣ ਜਾਣ ਦੀ ਦਿੱਕਤ ਨਹੀਂ ਹੁੰਦੀ ਸੀ, ਸਾਨੂੰ ਰਾਹ ਮਿਲ ਜਾਂਦੇ ਸੀ ਵੀ ਅਸੀਂ ਆਪਦਾ ਕੰਮ ਸੌਖੇ ਹੋ ਕੇ ਕਰ ਸਕਦੇ ਸੀ।
ਜਿਹੜਾ ਪੁਲ
ਮੈਂ ਜੀ ਸੰਜੇ ਵਿਸਵਾਲ, ਐਕਸ ਐਮਸੀ।
ਪੁਲ ਜਿਹੜਾ ਸ਼ੁਰੂ ਹੋ ਗਿਆ।
ਇਹ ਬਹੁਤ ਵੱਡੀ ਸਾਡੇ ਇਲਾਕੇ ਨੂੰ ਸੌਗਾਤ ਹੈ ਜੀ। ਰੱਬ ਦਾ ਸ਼ੁਕਰਗੁਜ਼ਾਰ ਹੈ, ਉਸ ਮਾਂ ਦੇ ਜਾਏ ਦਾ ਵੀ ਬਹੁਤ ਸ਼ੁਕਰਗੁਜ਼ਾਰ ਹੈ ਜਿਹਨੇ ਸ਼ੁਰੂਆਤ 100 ਕਰੋੜ ਤੋਂ ਪਲੱਸ ਯਾਨੀ ਕਿ ਜਿਹੜਾ ਪ੍ਰੋਜੈਕਟ ਦਿੱਤਾ ਸਾਨੂੰ ਸਰਦਾਰ ਮਨਪ੍ਰੀਤ ਸਿੰਘ ਬਾਦਲ, ਯਾਨੀ ਕਿ ਸਾਡੇ ਸ਼ਹਿਰ ਨੂੰ। ਠੀਕ ਹੈ, ਮੈਨੂੰ ਨਹੀਂ ਪਤਾ ਵੀ ਕੀ ਕਮੀਆਂ ਰਹੀਆਂ, ਕਿਵੇਂ ਹੈ, ਲੋਕ ਕਿਉਂ ਨਹੀਂ ਉਹ ਕਰ ਪਾਏ, ਲੇਕਿਨ ਜਿਹੜੀ ਨੁਹਾਰ ਸਾਡੇ ਇਲਾਕਿਆਂ ਨੂੰ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਗਏ, ਮੈਨੂੰ ਲੱਗਦਾ ਪਿਛਲੇ 50 ਸਾਲ 'ਚ ਵੀ ਉਹ ਸੁਗਾਤਾਂ ਸਾਨੂੰ ਮਿਲ ਪਾਊਗੀਆਂ।
ਇੰਨਾ ਵੱਡਾ ਪ੍ਰੋਜੈਕਟ 107 ਕਰੋੜ ਦੇ ਕਰੀਬ, ਜੋ 97 ਕਰੋੜ ਦੇ ਲਗਭਗ ਸੀ ਤੇ ਅੱਜ ਮੇਰੇ ਖਿਆਲ 107 ਕਰੋੜ ਦਾ ਪ੍ਰੋਜੈਕਟ ਹੈ, ਜਿਸ 'ਚ ਦੇਖੋ ਓਵਰ ਬ੍ਰਿਜ, ਦੋ ਵੱਡੇ ਪੁਲ ਔਰ ਪਟਿਆਲਾ ਫਾਟਕ, ਸੰਗਵਾਣਾ ਫਾਟਕ, ਸੰਜੇ ਫਾਟਕ ਔਰ ਬੰਗੀ ਨਗਰ ਔਰ ਅਮਰਪੁਰਾ, ਆਪ ਗਿਣਦੇ ਗਿਣਦੇ ਥੱਕ ਜਾਓਗੇ। ਅੰਡਰਗਰਾਉਂਡ ਪੁਲ ਦਾ ਤੇ ਕਿੰਨੀ ਰਾਹਤ ਮਿਲੀ ਹੋਊਗੀ। ਗਰੀਬ ਬੰਦੇ ਦੇ ਵੱਸ 'ਚ ਅੱਜ ਕੱਲ ਮਕਾਨ ਲੈਣਾ, ਘਰ ਦਾ ਖਰਚਾ ਚਲਾਉਣਾ ਬੜਾ ਔਖਾ ਹੈ। ਔਰ ਘਰ ਅਗਰ ਇਹ ਫਾਟਕ ਪੁਲ ਨਾ ਬਣਦੇ, ਪੈਸੇ ਵਾਲਾ ਆਪਣੇ ਇਲਾਕੇ, ਕੁਛ ਅੱਛੇ ਇਲਾਕੇ 'ਚ ਚੱਲ ਜਾਂਦਾ, ਲੇਕਿਨ ਗਰੀਬ ਇੱਥੇ ਲੜ ਲੜ ਕੇ ਮਰਦੇ। 2-2 ਘੰਟੇ, ਸਾਨੂੰ ਯਾਦ ਹੈ, 2-2 ਘੰਟੇ ਅਸੀਂ ਜਾਮ 'ਚ ਫਸੇ ਰਹਿੰਦੇ ਹਾਂ। ਜ਼ਿੰਦਗੀ ਦੇ ਅਗਰ ਅਸੀਂ ਪਲ ਗਿਣੀਏ ਸਾਲ 'ਚ, ਤੇ ਮੈਨੂੰ ਨਾ ਪਤਾ 3 ਘੰਟੇ ਅਸੀਂ ਫਾਟਕਾਂ 'ਚ, 3 ਮਹੀਨੇ, 3 ਘੰਟੇ, ਸੌਰੀ, 3 ਮਹੀਨੇ ਜਿਹੜੇ ਅਸੀਂ ਫਾਟਕਾਂ ਤੇ ਆਮ ਆਵਾਮ ਇੱਥੇ ਗੁਜ਼ਾਰਦੀ ਸੀ। 2-2 ਘੰਟੇ, ਇਹ ਨਹੀਂ ਪਤਾ ਇੱਕ ਫਾਟਕ ਬੰਦ ਹੋਈ ਤੇ ਦੂਜੀ ਨਾਲ ਦੇ ਨਾਲ ਬੰਦ ਹੋ ਗਈ। ਉਹ ਡਾਂਟ ਪੈਂਦੀ ਸੀ, ਜਿਹੜੇ ਕੱਚੇ ਮੁਲਾਜ਼ਮ ਵਿਚਾਰੇ ਦੁਕਾਨ ਦਾ ਕੰਮ ਕਰਦੇ ਬੱਚੇ, ਉਹਨਾਂ ਨੂੰ ਮੁਲਾਜ਼ਮਾਂ ਨੂੰ ਡਾਂਟ ਪੈਂਦੀ ਸੀ, ਯਾਰ ਤੁਸੀਂ ਰੋਜ਼ ਲੇਟ ਹੋ ਜਾਂਦੇ ਹੋ। ਪਰ ਉਹਨਾਂ ਦੀ ਮਜਬੂਰੀ ਕੋਈ ਨਹੀਂ ਸਮਝਦਾ ਸੀ, ਫਾਟਕਾਂ ਤੇ ਜਾਮ ਲੱਗਿਆ ਰਹਿੰਦਾ। ਔਰ ਜਿਹੜਾ ਹਸਪਤਾਲ ਨੂੰ ਐਂਬੂਲੈਂਸ ਜਾਣ ਵਾਲੀ ਹੈ, ਉਹਦੀ ਕਿੰਨੀ ਵੱਡੀ ਸਮੱਸਿਆ ਹੁੰਦੀ ਸੀ, ਉਹ ਤਾਂ ਜਿਸ ਨਾਲ ਜਿਸ ਤਨ ਲੱਗਦੀ ਉਸ ਨੂੰ ਪਤਾ ਚੱਲਦਾ ਵੀ ਕਿੰਨੇ ਲੋਕ ਇੱਥੇ ਜਾਨਾਂ ਗਵਾ ਚੁੱਕੇ ਹੈ।
ਸੰਜੇ ਜੀ, ਆਪਾਂ ਗੱਲ ਕਰੀਏ, ਹਜੇ ਪੁਲ ਸਰਕਾਰ ਵੱਲੋਂ ਸ਼ੁਰੂ ਨਹੀਂ ਕੀਤਾ ਗਿਆ, ਲੇਕਿਨ ਪੁਲ ਦੀ ਸਮੱਸਿਆ ਨੂੰ ਦੇਖ ਕੇ ਲੋਕਾਂ ਵੱਲੋਂ ਖੁਦਮਾ ਖੁਦ ਰਸਤਾ ਬਣਾ ਲਿੱਤਾ ਜਾਂਦਾ ਕਿ ਪੰਜਾਬ ਦੇ ਲੋਕਾਂ ਬਾਰੇ ਤੁਸੀਂ ਜਾਣਦੇ, ਪੰਜਾਬ ਦੇ ਲੋਕ ਖੁਦਮਾ ਖੁਦ ਰਸਤਾ ਬਣਾ ਲੈਂਦੇ। ਕੀ ਤੁਸੀਂ ਇਹਨੂੰ ਸਹੀ ਸਮਝਦੇ ਹੋ? ਕਿਉਂਕਿ ਹਜੇ ਪੁਲ ਦਾ ਕੰਮ ਵੀ ਪੂਰਾ ਨਹੀਂ ਹੋਇਆ।
ਸਰ, ਪਤਾ ਕੀ ਚੱਕਰ ਹੈ? ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਕੋਈ ਵੀ ਹੈ ਬੰਦਾ ਜਾਣਬੁੱਝ ਕੇ, ਮੈਂ ਇਹ ਗੱਲ ਤਾਂ ਕਹੂੰਗਾ, ਜਿਹੜਾ ਸੰਗਵਾਣਾ ਫਾਟਕ ਦੇ ਵਿੱਚ ਫੋਰ ਵੀਲਰ ਟਪਾਉਂਦੇ ਆ, ਉਹ ਬਹੁਤ ਗਲਤ ਕਰਦੇ ਆ। ਕਦੇ ਨਾ ਕਦੇ ਮਿਸਹੈਪਨਿੰਗ ਹੋ ਸਕਦੀ ਹੈ। ਉਹਨਾਂ ਨੂੰ ਅਸੀਂ ਬਾਰ-ਬਾਰ ਦੁਹਰਾਉਂਦੇ ਆ ਵੀ ਇਹ ਮੋਟਰਸਾਈਕਲ ਸਕੂਟਰ ਦਾ ਰਾਹ ਬੜੀ ਮੁਸ਼ਕਿਲ ਨਾਲ ਉਹ ਸੇਫਟੀ ਨਾਲ ਕਰਦੇ ਆ, ਪਰ ਕਾਰਨ ਕੀ ਹੈ, ਉਹ ਛੋਟੀ ਬੈਟਰੀ ਵਾਲੇ ਜਿਹੜੇ ਆਟੋ ਰਿਕਸ਼ਾ ਹੈ, ਉਹ ਅੱਧ ਵੱਧ ਕੇ ਯਾਨੀ ਕਿ ਵੀ ਜਾਮ ਦਾ ਕਰ ਰਹੇ ਔਰ ਕਦੇ ਨਾ ਕਦੇ ਮਿਸਹੈਪਨਿੰਗ ਹੋਣ ਦੇ ਚਾਂਸ ਆਸਾਰ ਬਣੇ ਰਹਿੰਦੇ ਆ।
ਕੀ ਅਪੀਲ ਕਰਨਾ ਚਾਹੋਗੇ ਲੋਕ?
ਮੈਂ ਦੇਖੋ ਆਵਾਮ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਇਹ ਚੀਜ਼ ਨਾ ਕਰਾ ਕਰੋ, ਸਰਾਸਰ ਗਲਤ ਹੈ। ਜਾਨ ਮਾਲ ਦਾ ਨੁਕਸਾਨ, ਆਪਣੇ ਆਪਣੇ ਤਾਂ ਜਾਨ ਗਵਾਓਗੇ, ਜਿਹੜੀ ਸਵਾਰੀਆਂ ਉਹਨਾਂ ਨੂੰ ਵੀ ਲੈ ਮਰੋਗੇ। ਫਿਰ ਰੇਲਵੇ ਦਾ ਕਸੂਰ ਕੱਢ ਦੋਗੇ, ਲੀਡਰਾਂ ਦਾ ਕਸੂਰ ਕੱਢ ਦਿੰਦੇ ਹੋ ਵੀ ਯਾਰ ਇਹ ਜਿਹੜਾ ਹੈ ਟੂ ਵੀਲਰ ਮੋਟਰਸਾਈਕਲ ਆਰਾਮ ਨਾਲ ਬੰਦਾ ਕੱਢ ਲੈਂਦਾ, ਚਲੋ ਅਬ ਸਾਈਡ ਤੇ ਵੀ ਕਰ ਦੂਗਾ, ਤੇ ਟੈਂਪੂ ਕਿੱਥੇ ਛੱਡ ਕੇ ਜਾਊਗਾ ਬੰਦਾ?
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਾਲੇ ਵੀ ਪੁਲ ਦੇ ਫਾਟਕਾਂ ਦੇ ਇੰਤਜ਼ਾਰ 'ਚ ਖੜੇ ਰਹਿੰਦੇ, ਫਾਟਕ ਖੁੱਲੇਗਾ ਤੇ ਅਸੀਂ ਜਾਵਾਂਗੇ?
ਦੇਖੋ ਜੀ, ਪਟਿਆਲਾ ਫਾਟਕ ਅੱਧੇ ਭੈਣ ਭਰਾ ਨੂੰ ਮੈਂ ਪਹਿਲੀ ਇਸ ਵਾਰੀ, ਸੌਰੀ, ਮੈਂ ਹਰ ਚੀਜ਼ ਦਾ ਅਪਡੇਟ ਕਰਦਾ ਰਿਹਾ ਔਰ ਇਸ ਵਾਰੀ ਯਾਨੀ ਕਿ ਜਿਹੜਾ 20 ਤਰੀਕ ਨੂੰ ਫਾਟਕ ਜਿਹੜਾ ਅਸੀਂ ਚਾਲੂ ਕਰਤਾ ਸੀ, 15 ਅਗਸਤ ਨੂੰ ਕਰਨਾ ਸੀ, ਪਰ ਜਿਹੜਾ ਰੇਲਵੇ ਦੀ ਜਿਹੜੀ ਬਾਰਿਸ਼ ਕਰਕੇ ਲੁੱਕ ਨਹੀਂ ਪਾ ਪਾਏ ਸੀ ਤੇ ਰੇਲਵੇ ਨੇ 15-20 ਤਰੀਕ ਨੂੰ ਲੁੱਕ ਪਾਤਾ ਸੀ ਔਰ ਰੇਲਵੇ ਪ੍ਰਸ਼ਾਸਨ ਨੇ ਵੀ ਕਿਹਾ ਸੀ ਵੀ ਆਰਾਮ ਨਾਲ ਆਪਣੇ ਛੋਟੇ ਮੋਟੇ ਵਹੀਕਲ ਤੁਸੀਂ ਆਰਾਮ ਨਾਲ ਚਲਾ ਸਕਦੇ ਹੋ। B&R ਦਾ ਕੰਮ ਰਹਿ ਗਿਆ, ਉਹ ਵੀ ਮੌਸਮ ਸਾਫ਼ ਰਿਹਾ ਤੇ ਲੁੱਕ ਪੈ ਜੂਗੀ ਅੰਡਰਗਰਾਉਂਡ ਦਾ ਤੇ ਇਹਨਾਂ ਦਾ ਦੋਨਾਂ ਦਾ ਇਕੱਠਾ ਪੈਣਾ ਲੁੱਕ ਜੀ।